ਇਹ ਜੀ ਨੌਜਵਾਨ ਆਪਣੇ ਵਾਸਤੇ ਨਹੀਂ, ਇਹ ਤੁਹਾਨੂੰ ਬਚਾਉਣ ਵਾਸਤੇ ਫਿਰੋਜ਼ਪੁਰ ਵਾਸੀਓ ਅੱਜ ਮਿੱਟੀ ਦੇ ਟਰਾਲੇ ਭਰ ਕੇ ਜਿਹੜੇ ਗੱਟਿਆਂ ਦੇ ਵਿੱਚ ਮਿੱਟੀ ਪਾ ਕੇ ਸਤਲੁਜ ਦਰਿਆ ਤੇ ਜਾ ਰਹੇ ਨੇ, ਤਾਂ ਜੋ ਸਾਡੇ ਫਿਰੋਜ਼ਪੁਰ ਦੇ ਵਾਸੀ ਬਚ ਸਕਣ। ਇਹ ਉਹ ਹੀ ਕਿਸਾਨ ਨੇ ਜਿਹੜੇ ਦਿੱਲੀ ਦੇ ਮੋਰਚਿਆਂ ਤੇ ਡਟੇ ਹੋਏ ਸੀ, ਜਿਨ੍ਹਾਂ ਨੂੰ ਵੱਖਵਾਦੀ ਤੇ ਅੱਤਵਾਦੀ ਕਿਹਾ ਜਾਂਦਾ ਸੀ। ਅੱਜ ਉਹ ਹੀ ਕਿਸਾਨ ਤੁਹਾਨੂੰ ਬਚਾਉਣ ਲਈ ਤਤਪਰ ਹੋਏ ਨੇ, ਦਿਨ ਰਾਤ ਇੱਕ ਕਰ ਰਹੇ ਨੇ, ਰਾਤਾਂ ਦੀ ਨੀਂਦ ਗੁਆ ਕੇ ਸਤਲੁਜ ਦੇ ਦਰਿਆ ਤੇ ਜਿਹੜਾ ਬੰਨ੍ਹ ਟੁੱਟ ਰਿਹਾ, ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਦਿਨ ਰਾਤ ਔਰ ਹਰ ਰੋਜ਼ ਇਹ ਟਰਾਲੇ ਮਿੱਟੀ ਦੇ ਭਰ ਕੇ ਲਿਆਉਂਦੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਪਿੰਡ ਹਾਮਦ ਤੋਂ ਸਰਪੰਚ ਸਾਹਿਬ ਮੌਜੂਦ ਨੇ, ਗੱਲਬਾਤ ਕਰਨਗੇ। ਸਰਪੰਚ ਸਾਹਿਬ, ਕਿੰਨਾ ਟਾਈਮ ਹੋ ਗਿਆ ਤੁਹਾਨੂੰ, ਕਿੰਨੇ ਦਿਨ ਹੋ ਗਏ ਇਸ ਕੰਮ ਦੇ ਵਿੱਚ ਯੋਗਦਾਨ ਪਾਉਂਦਿਆਂ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਜੀ ਅੱਜ ਤੀਸਰਾ ਦਿਨ ਆ ਜੀ ਇਹ। ਰੋਜ਼ ਦੇ ਅਸੀਂ ਪਹਿਲੇ ਦਿਨ ਚਾਰ ਟਰਾਲੇ ਲਿਆਂਦੇ ਸੀਗੇ, ਕੱਲ੍ਹ 10 ਸੀਗੇ, ਅੱਜ ਵੀ ਸਾਡੇ 10 ਟਰਾਲੇ ਨੇ ਜੀ।
ਤੇ ਤੁਹਾਡੀ ਇੱਥੇ ਜ਼ਮੀਨ ਹੈ ਵੀ ਤੁਸੀਂ ਇੱਥੇ ਲਿਆਉਂਦੇ ਹੋ ਮਿੱਟੀ?
ਦੇਖੋ ਜੀ, ਜਿਹੜੀ ਕਿਸਾਨ ਦੀ ਜ਼ਮੀਨ ਹੈ, ਉਹ ਸਭ ਕਿਸਾਨ ਦੀ ਆਪਣੀਆਂ ਜ਼ਮੀਨਾਂ ਨੇ ਜੀ। ਉਹ ਜੇ ਇੱਥੋਂ ਵੀ ਜਦੋਂ ਬੰਨ੍ਹ ਟੁੱਟਦਾ ਹੈ ਜੀ, ਇਹ ਢਾਹ ਬੜੀ ਦੂਰ ਤੱਕ ਕਰੇਗਾ ਜੀ ਮਾਰ। ਇਹ ਘੱਟੋ ਘੱਟ ਪ੍ਰਗਟ ਸਾਹਿਬ ਤੱਕ ਜਾ ਕੇ ਪਾਣੀ ਰੁਕੇਗਾ ਜੇ ਇੱਥੋਂ ਬੰਨ੍ਹ ਟੁੱਟਦਾ ਹੈ ਜੀ।
ਤੇ ਤੁਹਾਡੀ ਤੇ ਕੋਸ਼ਿਸ਼ ਇਹੀ ਹੈ ਵੀ ਫਿਰੋਜ਼ਪੁਰ ਨੂੰ ਸਭ ਤੋਂ ਪਹਿਲਾਂ ਬਚਾਇਆ ਜਾਵੇ।
ਬਿਲਕੁਲ ਜੀ, ਬਿਲਕੁਲ ਜੀ। ਜੇ ਫਿਰੋਜ਼ਪੁਰ ਨੂੰ ਸੇਵ ਕਰਾਂਗੇ ਜੀ, ਆਪ ਵੀ ਸੇਵ ਹੋਵਾਂਗੇ, ਫਿਰੋਜ਼ਪੁਰ ਵੀ ਸੇਵ ਹੋਵੇਗਾ ਜੀ।
ਕੀ ਜਿਹੜੇ ਫਿਰੋਜ਼ਪੁਰ ਦੇ ਕਿਸੇ ਟਾਈਮ ਤੇ ਜਦੋਂ ਅਸੀਂ ਦਿੱਲੀ ਦੇ ਬਾਰਡਰਾਂ ਤੇ ਤੁਸੀਂ ਡਟੇ ਹੋਏ ਸੀਗੇ, ਉਦੋਂ ਲੋਕ ਤੁਹਾਨੂੰ ਜਿਹੜੇ ਅੱਤਵਾਦੀ, ਵੱਖਵਾਦੀ ਕਹਿੰਦੇ ਸੀ, ਅੱਜ ਤੁਸੀਂ ਉਹਨਾਂ ਲਈ ਕੰਮ ਕਰ ਰਹੇ ਹੋ, ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ? ਕਦੇ ਇਹ ਨਹੀਂ ਹੁੰਦਾ ਵੀ ਅਸੀਂ ਕਿਉਂ ਜਾ ਰਹੇ ਹਾਂ ਦੁਬਾਰਾ?
ਨਹੀਂ ਜੀ, ਖਾਲਸਾ ਜਿਹੜਾ ਹੈ ਜੀ, ਉਹ ਕਿਸੇ ਨਾਲ ਵਿਤਕਰਾ ਨਹੀਂ ਕਰਦਾ ਜੀ। ਖਾਲਸਾ ਹਮੇਸ਼ਾ ਤਤਪਰ ਰਹਿੰਦਾ ਜੀ ਮਦਦ ਦੇ ਲਈ ਹਮੇਸ਼ਾ, ਅਸੀਂ ਕਦੇ ਕਦੇ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਜੀ।
ਤੇ ਕੀ ਅਪੀਲ ਹੈ ਤੁਹਾਡੀ ਫਿਰੋਜ਼ਪੁਰ ਦੇ ਦੁਕਾਨਦਾਰਾਂ ਨੂੰ, ਵਾਸੀਆਂ ਨੂੰ ਵੀ ਕੀ ਯੋਗਦਾਨ ਪਾਉਣ ਤੁਹਾਡੇ ਨਾਲ?
ਸਭ ਤੋਂ ਪਹਿਲਾਂ ਜੀ ਜਿਹੜੇ ਆਪਣੇ ਨੇ ਕੀ ਕਬਾੜੀਏ, ਜਿਹੜੇ ਜੀ ਗੱਟਾ ਸੀਮੈਂਟ ਵਾਲਾ ਹੈ, ਉਹ ਘੱਟੋ ਘੱਟ 10 ਤੋਂ 15 ਰੁਪਏ ਦਾ ਵੇਚ ਰਹੇ ਨੇ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਅਪੀਲ ਆ ਜੀ, ਇੰਨੀ ਨਾ ਲੁੱਟ ਮਚਾਓ। ਜੇ ਕੁਦਰਤ ਦਾ ਕਹਿਰ ਅੱਜ ਢਹਿ ਪਿਆ ਕਿਸਾਨਾਂ ਤੇ, ਤੇ ਤੁਸੀਂ ਵੀ ਸਾਥ ਦਿਓ। ਜੇ ਕਿਸਾਨ ਬਚੂਗਾ ਤੇ ਦੁਕਾਨਦਾਰ ਬਚੂਗਾ ਜੀ। ਕਿਸਾਨਾਂ ਦੇ ਨਾਲ ਦੁਕਾਨਦਾਰੀ ਹੈ ਜੀ। ਉਹਨਾਂ ਨੂੰ ਅਪੀਲ ਇਹੀ ਆ ਵੀ ਜਿਹੜਾ ਗੱਟਾ ਹੈ, ਉਹ ਜਿੰਨਾ ਅੱਗੇ ਤੇ 2 ਰੁਪਈਏ, ਰੁਪਈਏ ਉਸੇ ਰੇਟ ਤੇ ਦੇਣ, ਨਾ ਕਾਲਾਬਾਜ਼ਾਰੀ ਨਾ ਕਰਨ।
ਤੇ ਜਿਹੜੇ ਕਰਿਆਨੇ ਵਾਲਿਆਂ ਕੋਲ ਕਾਫੀ ਗੱਟੇ ਰੋਜ਼ ਖਾਲੀ ਹੁੰਦੇ, ਉਹ ਫ੍ਰੀ ਵੀ ਸੇਵਾ ਕਰ ਦੇਣ ਤੇ ਮੇਰਾ ਖਿਆਲ ਕੋਈ ਦਿੱਕਤ ਨਹੀਂ ਹੈਗੀ।
ਬਿਲਕੁਲ ਜੀ, ਕਰ ਸਕਦੇ ਨੇ ਫ੍ਰੀ ਸੇਵਾ, ਕਿਉਂ ਨਹੀਂ ਕਰ ਸਕਦੇ? ਕਰ ਸਕਦੇ। ਅਸੀਂ ਹੁਣ ਅੱਜ 10 ਟਰਾਲੇ ਲਾਏ, ਕੱਲ੍ਹ ਵੀ 10, ਅਸੀਂ ਆਪਦੇ ਇਲਾਕੇ ਦੇ ਪਿੰਡਾਂ ਚੋਂ ਆਸੇ-ਪਾਸੇ ਚੋਂ ਸੇਵਾ ਆਵਾਜ਼ ਦਵਾ ਕੇ ਹਜ਼ਾਰਾਂ ਦੇ ਹਿਸਾਬ ਨਾਲ ਗੱਟਾ ਪਿੰਡ ਹੀ ਪਹੁੰਚ ਕਰ ਦਿੰਦੇ ਨੇ ਲੋਕੀ।
ਇਹ ਜੀ ਪਿੰਡ ਹਾਮਦ ਤੋਂ ਸਰਪੰਚ ਸਾਹਿਬ ਨੇ, ਆਪਣੇ ਨਾਲ ਇਹਨਾਂ ਦੀ ਪੂਰੀ ਟੀਮ ਹੈ, ਜਿਹੜੇ ਨੌਜਵਾਨ ਹੈ ਉਸ ਇਹਨਾਂ ਦੇ ਪਿੰਡ ਦੇ ਵੀ ਨੇ, ਆਸੇ-ਪਾਸੇ ਪਿੰਡਾਂ ਦੇ ਵੀ, ਇਹਨਾਂ ਦੇ ਨਾਲ ਪੂਰਾ ਐਨ ਮੋਢੇ ਨਾਲ ਮੋਢਾ ਲਾ ਕੇ ਇਹ ਫਿਰੋਜ਼ਪੁਰ ਵਾਸੀਆਂ ਨੂੰ ਬਚਾਉਣ ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਹੋਏ ਨੇ। ਸੋ ਮੇਰੀ ਪ੍ਰਸ਼ਾਸਨ ਨੂੰ ਵੀ ਅਪੀਲ ਹੈ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਵੀ ਅਪੀਲ ਹੈ, ਇੱਕ ਤਾਂ ਇਹਨਾਂ ਨੌਜਵਾਨਾਂ ਨੂੰ ਜਿਹੜੇ ਗੱਟੇ ਉਹ ਫ੍ਰੀ ਦੇ ਵਿੱਚ ਵੱਧ ਤੋਂ ਵੱਧ ਮੁਹੱਈਆ ਕਰਵਾਏ ਜਾਣ, ਔਰ ਜੋ ਕਬਾੜੀਏ ਨੇ ਜਿਹੜੇ ਇਸ ਵਕਤ ਕਾਲਾਬਾਜ਼ਾਰੀ ਕਰ ਰਹੇ ਨੇ, ਉਹਨਾਂ ਤੇ ਆਪਣੀਆਂ ਟੀਮਾਂ ਭੇਜ ਕੇ ਐਸਐਸਪੀ ਫਿਰੋਜ਼ਪੁਰ ਨੂੰ, ਸਰਦਾਰ ਭੁਪਿੰਦਰ ਸਿੰਘ ਨੂੰ ਵੀ ਅਪੀਲ ਹੈ ਵੀ ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇ ਜਿਹੜੇ ਅੱਜ ਕਾਲਾਬਾਜ਼ਾਰੀ ਕਰਦੇ ਨੇ। ਜੋ ਖਪਤਕਾਰ ਕਾਨੂੰਨ ਹੈ ਉਹਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਏ, ਕਿਉਂਕਿ ਅੱਜ ਲੋਕ ਡੁੱਬ ਰਹੇ ਨੇ। ਇਹ ਸਾਡੇ ਨੌਜਵਾਨ, ਇਹ ਸਾਡੇ ਕਿਸਾਨ ਜਿਹੜੇ ਸਾਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗੇ ਨੇ ਤੇ ਕੁਝ ਲੋਕ ਨੇ ਜਿਹੜੇ ਕਾਲਾਬਾਜ਼ਾਰੀ ਕਰਕੇ ਪੈਸਾ ਕਮਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗੇ ਨੇ। ਸੋ ਫਿਰੋਜ਼ਪੁਰ ਵਾਸੀਆਂ ਨੂੰ ਮੇਰੇ ਵੱਲੋਂ ਔਰ ਇਹਨਾਂ ਨੌਜਵਾਨਾਂ ਵੱਲੋਂ ਅਪੀਲ ਹੈ, ਜਿਹੜੇ ਇੱਥੋਂ 30-30 ਕਿਲੋਮੀਟਰ ਤੋਂ ਦੂਰ ਤੋਂ ਆ ਕੇ ਇਸ ਬੰਨ ਨੂੰ, ਫਿਰੋਜ਼ਪੁਰ ਦੇ ਲੋਕਾਂ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ 'ਚ ਲੱਗੇ ਨੇ, ਉਹ ਇਹਨਾਂ ਦੀ ਇਹ ਵੀ ਅਪੀਲ ਹੈ ਭਾਈ, ਜਿਹੜੇ ਉੱਥੇ ਬੰਨ ਤੇ ਜਾਂਦੇ ਨੇ, ਇੱਕ ਲੰਗਰ ਹੀ ਇਹ, ਨਿਰਾ ਪ੍ਰਸ਼ਾਦਿਆਂ ਦਾ, ਚਾਹ ਦਾ ਲੰਗਰ ਨਹੀਂ ਹੈਗਾ। ਜੇ ਕੋਈ ਸਕੂਟਰ ਤੇ ਜਾਂਦਾ ਤੇ ਉਹ ਇੱਕ ਦੋ ਗੱਟੇ ਮਿੱਟੀ ਦੇ ਭਰ ਕੇ ਲਈ ਜਾਵੇ।
ਇੱਕ ਬੇਨਤੀ ਹੋਰ ਹੈ ਜੀ।
ਹਾਂਜੀ, ਦੱਸੋ ਜੀ।
ਇੱਕ ਬੇਨਤੀ ਹੋਰ ਹੈ, ਬਾਕੀ ਨਾ ਜਿਹੜੇ ਤਮਾਸ਼ਾ ਵੇਖਣ ਜਾਂਦੇ ਆ ਨਾ, ਉਹ ਨਾ ਜਾਣ। ਤਮਾਸ਼ੇ ਵਾਲੇ ਬੰਦੇ ਬਿਲਕੁਲ ਨਾ ਜਾਣ। ਉੱਥੇ ਕੋਈ ਮੇਲਾ ਨਹੀਂ ਲੱਗਾ ਹੋਇਆ, ਉੱਥੇ ਲੋਕ ਮੰਨ ਲਓ ਡੁੱਬਣ ਦੀ ਤਾਦਾਦ 'ਚ ਨੇ। ਜਿੰਨੇ ਜਾਣਾ ਉਹ ਸੇਵਾ ਕਰਕੇ ਆਵੇ ਉੱਥੇ। ਇਹ ਨਹੀਂ ਵੀ ਉੱਥੇ ਮੋਟਰਸਾਈਕਲ ਜਾਂਦੇ ਨੇ, ਉੱਥੇ ਬੰਨ੍ਹ ਤੇ ਖਲੋ ਕੇ ਫੋਟੋਆਂ ਲਵਾ ਕੇ ਆ ਜਾਂਦੇ ਵੀ ਬੰਨ੍ਹ ਵੇਖ ਆਏ ਆ। ਹਾਂ, ਤੇ ਇਹ ਸਾਡੀ ਤੁਹਾਡੇ ਚੈਨਲ ਦੇ ਥਰੂ ਅਸੀਂ ਮੰਨ ਲਓ ਅਪੀਲ ਕਰਦੇ ਆ ਲੋਕਾਂ ਨੂੰ ਵੀ ਕੋਈ ਐਵੇਂ ਮੇਲਾ ਵੇਖਣ ਨਾ ਜਾਵੇ, ਉੱਥੇ ਕੋਈ ਮੇਲਾ ਨਹੀਂ ਹੈਗਾ।
ਖਾਸ ਕਰਕੇ ਅਪੀਲ ਹੈ ਜੀ, ਜਿਹੜੇ ਨਿੱਕੇ ਬੱਚੇ ਨੇ ਨਾ, ਉਹਨਾਂ ਨੂੰ ਨਾ ਲਿਜਾਇਆ ਜਾਵੇ ਉੱਥੇ। ਲੋਕੀ ਕੀ ਕਰਦੇ ਆ, ਘਰੋਂ ਆਪਦੀਆਂ ਲੇਡੀਜ਼ ਵੀ ਉਹਨਾਂ ਦੀਆਂ ਜਾਂਦੀਆਂ ਨੇ ਨਾਲ, ਨਿੱਕੇ ਨਿੱਕੇ ਬੱਚਿਆਂ ਨੂੰ ਕੁੱਛੜ ਚੁੱਕ ਕੇ ਉਹ ਬੰਨ ਵੇਖਣ ਜਾਂਦੇ ਪਏ ਨੇ ਜੀ। ਉਹਨਾਂ ਨੂੰ ਖਾਸ ਕਰਕੇ ਅਪੀਲ ਆ ਜੀ, ਬੱਚਿਆਂ ਨੂੰ ਨਾ ਲੈ ਕੇ ਜਾਣ, ਇੱਕ ਤਮਾਸ਼ਬੀਨ ਘੱਟ ਜਾਣ ਉੱਥੇ, ਜਿਹਨੇ ਸੇਵਾ ਕਰਨੀ ਉਹ ਹੀ ਪਹੁੰਚੇ ਜੀ। ਭੀੜ ਨਾ ਜ਼ਿਆਦਾ ਕਰੋ ਉੱਥੇ, ਜਿਹਨੇ ਸੇਵਾ ਕਰਨੀ ਉਹ ਆਪਦੀ ਤਤਪਰ ਹੋ ਕੇ ਸੇਵਾ ਕਰੋ ਉੱਥੇ। ਤੇ ਫੋਟੋਆਂ ਖਿੱਚਣ ਵਾਲੇ ਪਲੀਜ਼ ਗੁਰੇਜ਼ ਕਰਨਾ ਥੋੜ੍ਹਾ ਜਿਹਾ ਵੀ ਫੋਟੋਆਂ ਤੋਂ ਥੋੜ੍ਹਾ ਗੁਰੇਜ਼ ਕਰੋ। ਜ਼ਿਆਦਾਤਰ ਲੋਕੀ ਉੱਥੇ ਅਸੀਂ ਵੇਖਿਆ ਵੀ ਫੋਟੋਆਂ ਖਿੱਚਣ ਹੀ ਜਾਂਦੇ ਆ ਜੀ, ਬੰਨਾਂ ਤੇ ਖੜ੍ਹ ਜਾਂਦੇ ਆ, ਵੇਖ ਕੇ ਆ ਜਾਂਦੇ, ਪਾਣੀ ਦਾ ਲੈਵਲ ਵਧਿਆ ਹੈ, ਘਟਿਆ ਹੈ, ਬਸ ਉਹ ਆਣ ਕੇ ਵੀਡੀਓ ਪਾ ਦਿੰਦੇ ਆ ਵੀ ਅਸੀਂ ਗਿਆ ਸੀ।
ਹੋਰ ਕੱਲ੍ਹ ਹੁਣ ਇੱਥੇ ਸੀਐਮ ਸਾਹਿਬ ਆਏ ਸੀ ਹੁਸੈਨੀ ਵਾਲੇ ਬਾਰਡਰ ਤੇ। ਕਈ ਇਹਨਾਂ ਦੇ ਐਮਐਲਏ ਮੰਤਰੀ ਉੱਥੇ ਵੀ ਗਏ ਡੱਬੋਕੇ ਚੌਂਕੀ ਤੇ, ਜਿੱਥੇ ਅਸੀਂ ਲੈ ਕੇ ਗਏ ਆ। ਉਹਨਾਂ ਨੂੰ ਬੇਨਤੀ ਹੈ ਵੀ ਜੇ ਤੁਸੀਂ ਆਉਣਾ ਨਾ, ਆਮ ਸੰਗਤ ਵਾਂਗੂ ਆਓ, ਪਿੱਛੇ ਗੱਡੀਆਂ ਲਾ ਕੇ ਤੁਰ ਕੇ ਜਾਓ ਜਿਵੇਂ ਦੂਜੀ ਸੰਗਤ ਜਾਂਦੀ ਹੈ। ਤੁਸੀਂ ਟਰੈਕਟਰ ਟਰਾਲੀਆਂ ਰੋਕ ਦਿੰਦੇ ਜੀ ਵੀ ਸਾਡਾ ਮੁਲਾਜ਼ਮ ਰੋਕ ਦਿੰਦੇ ਵੀ ਸਾਡਾ ਹੀ ਮੰਤਰੀ ਆ ਰਿਹਾ, ਸਾਡਾ ਐਮਐਲਏ ਆ ਰਿਹਾ। ਇਹਨਾਂ ਫਿਰ ਕਰਨਾ ਕੀ ਜਾ ਕੇ? ਨਾ ਹੀ ਸਾਨੂੰ ਇਹਨਾਂ ਦੀ ਲੋੜ ਹੈ, ਕੋਈ ਲੋੜ ਨਹੀਂ ਸਾਨੂੰ ਇਹਨਾਂ ਦੀ।
3 ਘੰਟੇ ਟਰਾਲੀਆਂ ਰੋਕੀਆਂ ਜੀ, ਗਾਂਹ ਲੰਗਰ ਖੜਨਾ ਸੀ, 3 ਘੰਟੇ ਬਾਅਦ ਲੰਗਰ ਗਿਆ ਜੀ। ਦੱਸੋ, ਲੰਗਰ ਜ਼ਰੂਰੀ, ਸੀਐਮ ਜ਼ਰੂਰੀ ਹੋ ਗਿਆ ਕਿ ਲੰਗਰ ਨਹੀਂ ਜ਼ਰੂਰੀ ਸਾਨੂੰ ਜੀ? ਜਿਹਨੇ ਸਵੇਰ ਦੇ ਸੇਵਾ ਕਰਨਾ ਜੀ, ਪ੍ਰਸ਼ਾਦਾ ਪਾਣੀ ਛਕਣਾ, 3 ਘੰਟਿਆਂ ਬਾਅਦ ਟਰਾਲੀਆਂ ਜਾਣ ਦਿੱਤੀਆਂ ਉਹਨਾਂ ਨੇ। ਪਾਰਟੀ ਬਾਜ਼ੀ ਉੱਠ ਕੇ ਮੈਂ ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਸੇਵਾ ਰਲ ਮਿਲ ਕੇ ਕਰੀਏ, ਇਸ ਤਰ੍ਹਾਂ ਹੀ ਹੰਭਲਾ ਮਾਰਨਾ ਸਰਕਾਰਾਂ ਨੇ ਕੁਝ ਨਹੀਂ ਕਰਨਾ ਆਪਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਦਾ ਕਹਿਣਾ ਭਾਈ ਉੱਥੇ ਤਮਾਸ਼ਾ ਵੇਖਣ ਨਾ ਜਾਓ, ਕਿਉਂਕਿ ਦਰਿਆ ਪਾਣੀ ਦਾ ਕੰਮ ਹੈ। 3 ਲੱਖ ਕਿਊਸਕ ਦੇ ਕਰੀਬ ਜੋ ਅਧਿਕਾਰਤ ਅੰਕੜੇ ਨੇ ਕੱਲ੍ਹ ਦੇ, 3 ਲੱਖ ਕਿਊਸਕ ਪਾਣੀ ਜਿਹੜਾ ਬਹੁਤ ਜ਼ਿਆਦਾ ਪਾਣੀ 88 ਦੇ ਮੁਕਾਬਲੇ ਹੀ ਪਾਣੀ ਚੱਲ ਰਿਹਾ, ਜੋ 88 ਦੇ ਵਿੱਚ ਫਲੱਡ ਆਇਆ ਸੀ। ਸੋ ਇਹਨਾਂ ਨੌਜਵਾਨਾਂ ਦੀ ਬਦੌਲਤ, ਇਹਨਾਂ ਕਿਸਾਨਾਂ ਦੀ ਬਦੌਲਤ ਹੀ ਅੱਜ ਜੇ ਆਪਾਂ ਸੁਰੱਖਿਅਤ ਹਾਂ, ਇਹ ਬੰਨ ਨੂੰ ਬਚਾਉਣ ਦੇ ਵਿੱਚ ਇਹ ਕਾਮਯਾਬ ਹੋ ਰਹੇ ਨੇ। ਆਪਾਂ ਇਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਇਹਨਾਂ ਦੀ ਮਾਲੀ ਮਦਦ ਵੀ ਕਰੀਏ, ਮਿੱਟੀ ਦੀ ਸੇਵਾ ਵੀ ਕਰੀਏ। ਸੋ ਇਨ ਪਾਰਟੀ ਬਾਜ਼ੀ ਤੋਂ ਉੱਠ ਕੇ ਉੱਪਰ ਅਸੀਂ ਇਹ ਕੰਮ ਕਰੀਏ ਤਾਂ ਹੀ ਅਸੀਂ ਇਸ ਜਿਹੜੀ ਔਖੀ ਘੜੀ ਉਹਦੇ ਵਿੱਚੋਂ ਬਾਹਰ ਆ ਸਕਦੇ ਹਾਂ। ਮਮਦੋਟ ਤੋਂ ਜਸਵੰਤ ਸਿੰਘ ਥਿੰਦ।